ਮਾਨਬੀਬੜੀਆਂ ਦੇ ਵਿੱਚ ਤਕਰੀਬਨ ਪਿਛਲੇ ਹਫ਼ਤੇ ਤੋਂ ਲੈ ਕੇ ਕਣਕ ਦੇ ਅੰਬਾਰ ਲੱਗੇ ਹੋਏ ਹੈ। ਕਿਸਾਨ ਬੈਠੇ ਇੱਥੇ ਕਣਕਾਂ ਲਈ। ਖਰੀਦੋ ਫਰੋਖਤ ਦੇ ਵਿੱਚ ਬੜੀ ਢਿੱਲ ਹੈ। ਥੋੜ੍ਹੀਆਂ ਜਿਹੀਆਂ ਬੋਰੀਆਂ ਭਰੀਆਂ, ਬਾਕੀ ਢੇਰਾਂ ਦੇ ਢੇਰ ਕਣਕ ਦੇ ਲੱਗੇ ਪਏ ਹੈ। ਮਿਊਚਰ ਦਾ ਬਹਾਨਾ ਲਾਇਆ ਜਾ ਰਿਹਾ ਹੈ ਕਿਸਾਨਾਂ ਨੂੰ ਪਰੇਸ਼ਾਨ ਕਰਨ ਵਾਸਤੇ। ਐਵੇਂ ਢੇਰਾਂ ਦੇ ਢੇਰ ਜਾਣਬੁੱਝ ਕੇ ਇਕੱਠੇ ਕਰੇ ਕਰਾਏ ਜਾ ਰਹੇ ਆ ਤਾਂ ਕਿ ਕਿਸਾਨ ਇੱਥੋਂ ਅੱਕੇ ਹੋਏ ਪ੍ਰਾਈਵੇਟ ਅਦਾਰਿਆਂ ਨੂੰ ਕਣਕ ਵੇਚਣ ਲਈ ਮਜਬੂਰ ਹੋਣ। ਇਸ ਕਿਸਮ ਦੇ ਸਬੰਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਲਗਾਤਾਰ ਮੰਡੀਆਂ ਦੇ ਦੌਰੇ ਕਰਕੇ ਖਰੀਦੋ ਫਰੋਖਤ ਦੇ ਵਿੱਚ ਇੰਸਪੈਕਟਰਾਂ ਨੂੰ ਤੇ ਆੜ੍ਹਤੀਆਂ ਨੂੰ ਤੇ ਪ੍ਰਸ਼ਾਸਨ ਨੂੰ, ਪਹਿਲਾਂ ਵੀ ਅਸੀਂ ਕਈ ਦਿਨ ਹੋ ਗਏ ਧਰਨਾ ਲਾਇਆ ਸੀ ਮਾਰਕੀਟ ਕਮੇਟੀ ਦਫ਼ਤਰ ਮੂਹਰੇ ਤੇ ਪੁਲ ਵੀ ਰੋਕਿਆ ਸੀ। ਉਸ ਦਿਨ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਤਹਿਸੀਲਦਾਰ ਵੱਲੋਂ ਕਿ ਕਣਕ ਦੇ ਖਰੀਦੋ ਫਰੋਖਤ ਦੇ ਵਿੱਚ ਤੇਜ਼ੀ ਲਿਆਂਦੀ ਜਾਊ, ਪਰ ਜੇ ਹੁਣ ਵੀ ਕਿਸੇ ਕਿਸਮ ਦੀ ਪ੍ਰਸ਼ਾਸਨ ਵੱਲੋਂ ਢਿੱਲ ਹੋਈ ਤਾਂ ਜਥੇਬੰਦੀ ਵੱਲੋਂ ਆਪਣਾ ਅਗਲਾ ਐਕਸ਼ਨ ਲੈਣ ਵਾਸਤੇ ਕੋਈ ਸੋਚਿਆ ਜਾਵੇਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਮਾਨਸਾ ਦਾ ਜਨਰਲ ਸਕੱਤਰ। ਅੱਜ ਅਸੀਂ ਪਿੰਡ ਮਾਨਬੀਬੜੀਆਂ ਅਤੇ ਖੋਖਰ ਖੁਰਦ ਦੋ ਮੰਡੀਆਂ ਦਾ ਦੌਰਾ ਕੀਤਾ ਹੈ, ਜਿਹੜਾ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਵਾਰ-ਵਾਰ ਰੌਲਾ ਪਾਇਆ ਜਾ ਰਿਹਾ ਹੈ ਕਿ ਐਤਕੀ ਦਾਣਿਆਂ ਦੀ ਟਰਾਲੀ ਲਾਹੁਣ ਨਹੀਂ ਦਿੰਦੇ, ਪਹਿਲਾਂ ਲਿਫਟਿੰਗ ਕਰ ਦਿਆਂਗੇ, ਪਹਿਲਾਂ ਬੋਰੀਆਂ ਭਰ ਦਿਆਂਗੇ। ਅੱਜ ਦੀ ਤਰੀਕ ਤੱਕ ਅੱਜ ਅਸੀਂ ਦੌਰੇ ਦੇ ਵਿੱਚ ਦੇਖਿਆ, ਦੋਨਾਂ ਮੰਡੀਆਂ ਦੇ ਵਿੱਚ ਦਾਣਿਆਂ ਦੇ ਅੰਬਾਰ ਲੱਗੇ ਪਏ ਹੈ। ਖਰੀਦੋ ਫਰੋਖਤ ਦੇ ਵਿੱਚ ਬਹੁਤ ਢਿੱਲ ਮੱਠ ਵਰਤੀ ਜਾ ਰਹੀ ਹੈ। ਅਸੀਂ ਉਸੇ ਮੌਕੇ ਇੰਸਪੈਕਟਰ ਸਾਹਿਬ ਨੂੰ ਫੋਨ ਵੀ ਕੀਤਾ, ਜਿਨ੍ਹਾਂ ਨੇ ਆਉਣ ਆ ਕੇ ਕੇਰਾਂ ਖੋਖਰ ਦਾਣਾ ਮੰਡੀ ਦੇ ਵਿੱਚ ਕੰਮ ਸ਼ੁਰੂ ਕੀਤਾ। ਪਰ ਜੇ ਇਸੇ ਕਿਸਮ ਦੀ ਢਿੱਲ ਮੱਠ ਰਹੀ ਤਾਂ ਅਸੀਂ ਸਰਕਾਰ 'ਤੇ ਦਬਾਅ ਬਣਾ ਕੇ ਇਸ ਕਿਸਮ ਦੀ ਢਿੱਲ ਮੱਠ ਨੂੰ ਬਰਦਾਸ਼ਤ ਨਹੀਂ ਕਰਾਂਗੇ। ਕਿਸਾਨਾਂ ਨੇ ਪੁੱਤਾਂ ਵਾਂਗੂ ਪਾਲੀ ਹੋਈ ਮਸਾਂ ਛੇ ਮਹੀਨਿਆਂ ਦੇ ਵਿੱਚ ਤਿਆਰ ਕਰਕੇ ਲਿਆਂਦੀ ਕਣਕ ਇੱਥੇ ਮੰਡੀਆਂ 'ਚ ਰੁਲਦੀ ਹੈ, ਜੋ ਨਾ ਬਰਦਾਸ਼ਤ ਕਰਨ ਯੋਗ ਹੈ।